ਜੈ ਮਸੀਹ ਸਾਰਿਆਂ ਨੂੰ। ਤੋ ਸਾਰਿਆਂ ਨੂੰ ਹੈਪੀ ਕ੍ਰਿਸਮਸ ਦੀਆਂ ਲੱਖ ਲੱਖ ਮੁਬਾਰਕਾਂ। ਤੋ ਮੈਂ ਉਮੀਦ ਕਰਦਾ ਵੀ ਸਾਰੇ ਵਧੀਆ ਠੀਕ ਠਾਕ ਹੋਣਗੇ। ਤੋ ਅੱਜ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਹੈ, ਤੋ ਸਾਰੇ ਬੜੇ ਵਧੀਆ ਹੀ ਚਾਵਾਂ ਦੇ ਨਾਲ ਪੂਰੇ ਵਰਲਡ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤੋ ਮੈਂ ਤੁਹਾਨੂੰ ਅੱਗੇ ਦੀ ਲੋਕੇਸ਼ਨ ਦਿਖਾਵਾਂਗਾ। ਤੋ ਵਧੀਆ ਲੱਗੇ ਪਲੀਜ਼ ਲਾਈਕ ਸਬਸਕ੍ਰਾਈਬ ਕਰਿਓ। Thank ਆ ਦੇਖਿਓ ਪ੍ਰਭੂ ਯਿਸੂ ਮਸੀਹ ਦੀਆਂ ਕਿੰਨੀਆਂ ਵਧੀਆ ਤਸਵੀਰਾਂ ਬਣੀਆਂ ਹੋਈਆਂ ਆ। ਤੋ ਸਾਰਿਆਂ ਨੂੰ ਵਧੀਆ ਲੱਗੇ ਸਬਸਕ੍ਰਾਈਬ ਜ਼ਰੂਰ ਕਰਕੇ ਦੱਸਿਓ ਕਿਵੇਂ ਦੀ ਵੀਡੀਓ ਲੱਗੀ ਹੈ। Thank you.
ਅਰਸ਼ਾਂ ਦੇ ਵਿੱਚ ਚਮਕਾਂ ਮਾਰਦਾ।
ਤੋ ਸਾਡੇ ਕੁਝ ਭਾਈ ਗੀਤ ਭਜਨ ਬੋਲ ਰਹੇ ਆ, ਪ੍ਰਭੂ ਯਿਸੂ ਮਸੀਹ ਦੀ ਵਡਿਆਈ ਕਰ ਰਹੇ ਆ। ਤੋ ਤੁਸੀਂ ਸੁਣਿਓ ਤੇ ਤੁਹਾਨੂੰ ਬਹੁਤ ਆਨੰਦ ਆਏਗਾ ਸੁਣ ਕੇ।
ਪਾਲਣਹਾਰਾ ਪੈਦਾ ਹੋਇਆ ਸਾਡਾ ਯਿਸੂ ਪਾਲਣਹਾਰਾ, ਯਿਸੂ ਪਾਲਣਹਾਰਾ, ਓ ਯਿਸੂ ਪਾਲਣਹਾਰਾ, ਰਾਜ ਦੁਲਾਰਾ ਪੈਦਾ ਹੋਇਆ ਏ।
ਤੋ ਮੈਂ ਅੱਗੇ ਦੀ ਤੁਹਾਨੂੰ ਲੋਕੇਸ਼ਨ ਦਿਖਾਵਾਂਗਾ। ਜੈ ਮਸੀਹ ਕੀ। ਤੁਹਾਨੂੰ ਅੱਗੇ ਦੀ ਮੈਂ ਲੋਕੇਸ਼ਨ ਦਿਖਾਊਂਗਾ। ਤੋ ਪਲੀਜ਼ ਸਾਰੇ ਬਹੁਤ ਵਧੀਆ ਵਧੀਆ ਕਮੈਂਟ ਕਰਕੇ ਦੱਸਿਓ। ਤੋ ਅੱਜ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਹੈ, ਤੋ ਅੱਜ ਸਾਰੇ ਹੀ ਬਹੁਤ ਸੰਸਾਰ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ ਹੈ। ਤੋ ਵਰਲਡ ਦੇ ਵਿੱਚ ਪੂਰੀਆਂ ਖੁਸ਼ੀਆਂ ਨੇ, ਪੂਰਾ ਭਾਰਤ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਕ੍ਰਿਸਮਸ ਡੇ ਮਨਾਇਆ ਜਾ ਰਿਹਾ ਹੈ। ਤੋ ਤੁਹਾਨੂੰ ਮੈਂ ਅੱਗੇ ਦੀ ਲੋਕੇਸ਼ਨ ਦਿਖਾਉਣਾ ਚਾਹੁੰਦਾ ਹਾਂ, ਦੇਖਿਓ, ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਲਾਈਕ ਸਬਸਕ੍ਰਾਈਬ ਕਰਕੇ ਦੱਸਿਓ। ਓਕੇ, ਇਹ ਹੈ ਸਾਡੇ ਚਰਚ ਦੀ ਲੋਕੇਸ਼ਨ ਜਿੱਥੇ ਸਾਡੇ ਪ੍ਰਭੂ ਯਿਸੂ ਮਸੀਹ ਦਾ ਕੇਕ ਕੱਟਿਆ ਜਾਵੇਗਾ। ਤੋ ਇਹ ਤੁਹਾਨੂੰ ਸੀਨਰੀ ਦਿਖਾਈ ਜਾਵੇਗੀ ਸੈਂਟਾ ਕਲੋਜ਼ ਦੀ, ਜੋ ਸੈਂਟਾ ਕਲੋਜ਼ ਦੀ ਤਸਵੀਰ ਬਣੀ ਹੋਈ ਹੈ। ਤੋ ਇਹ ਵੀ ਤੁਹਾਨੂੰ ਲੋਕੇਸ਼ਨ ਦਿਖਾਈ ਜਾਵੇਗੀ ਜਿੱਥੇ ਪ੍ਰਭੂ ਯਿਸੂ ਮਸੀਹ ਨੇ ਜਨਮ ਹੋਇਆ, ਸਾਰਾ ਸਰਵਾ ਹੋਇਆ ਸੀਗਾ। ਤੋ ਜਿੱਦਾਂ ਜਿੱਦਾਂ ਵੀ ਪੂਰੇ ਦੋ ਹਜ਼ਾਰ ਸਾਲ ਤੋਂ ਪਹਿਲਾਂ ਦੀ ਮੁਤਾਬਕ ਚੱਲ ਰਿਹਾ ਸੀ, ਉੱਦਾਂ ਹੀ ਤੁਹਾਨੂੰ ਦਿਖਾ ਰਿਹਾ ਮੈਂ। ਤੇ ਪੁਰਾਣੇ ਸਮੇਂ ਦੇ ਵਿੱਚ ਇੱਦਾਂ ਦੇ ਆਪਣੇ ਘਰ ਪਾਏ ਜਾਂਦੇ ਸੀਗੇ।
ਤੋ ਅੱਗੇ ਦੀ ਆਹ ਸੀਨਰੀ ਤੁਹਾਨੂੰ ਦਿਖਾ ਰਿਹਾ ਮੈਂ, ਜਿੱਥੇ ਪ੍ਰਭੂ ਯਿਸੂ ਮਸੀਹ ਦਾ ਖੁਰਲੀ ਦੇ ਵਿੱਚ ਜਨਮ ਹੋਇਆ ਸੀਗਾ। ਮੇਨ ਤੁਹਾਨੂੰ ਜਗ੍ਹਾ ਦਿਖਾ ਰਿਹਾ, ਦੇਖਿਓ ਜ਼ੂਮਿੰਗ ਕਰਕੇ। ਹਾਂਜੀ, ਤੋ ਇਹ ਦੇਖਿਓ ਸੈਂਟਾ ਕਲੋਜ਼, ਮੈਰੀ ਕ੍ਰਿਸਮਸ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ। ਬਹੁਤ ਵਧੀਆ ਸੀਨਰੀ ਬਣੀ ਹੋਈ ਹੈ। ਤੋ ਇਹ ਦੇਖਿਓ, ਇਹ ਦੇਖਿਓ ਅੱਗੇ ਦੀ ਤੁਹਾਨੂੰ ਚਰਚ, ਜੋ ਸਾਡੀ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਹੈ। ਤੋ ਸਾਡੇ ਜਿਹੜੇ ਅੱਗੇ ਦੀ ਤੁਹਾਨੂੰ ਸੀਨ ਦਿਖਾਊਂਗਾ, ਜਿਹੜੇ ਚਰਚ ਦੇ ਵਿੱਚ ਸਾਡੇ ਮਿਊਜ਼ਿਕ ਚੱਲ ਰਿਹਾ, ਤਾਂ ਤੁਹਾਨੂੰ ਮਿਊਜ਼ਿਕ ਦੀ ਮੈਂ ਕੁਛ ਸ਼ਾਰਟ ਪਾਵਾਂਗਾ। ਤੇ ਇਹ ਦੇਖਿਓ,
ਵੇਖੀ ਦਰਵਾਜ਼ੇ ਕਿੱਡੇ ਸੋਹਣੇ।
ਤੁਹਾਨੂੰ ਸੀਨਰੀ ਬਹੁਤ ਵਧੀਆ ਲੱਗੇਗੀ। ਬਹੁਤ ਵਧੀਆ ਸੀਨਰੀ ਬਣੀ ਹੋਈ ਆ। ਬਹੁਤ ਇੱਥੇ ਹੀ ਪ੍ਰਭੂ ਯਿਸੂ ਮਸੀਹ ਦੇ ਜਨਮ ਦਾ ਕੇਕ ਕੱਟਿਆ ਜਾਵੇਗਾ। ਤਾਂ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹਨਾਂ ਦੇ ਜਨਮ ਦਿਨ 'ਤੇ ਲੱਖ ਲੱਖ ਮੁਬਾਰਕਾਂ। ਤੋ ਮੈਂ ਉਮੀਦ ਕਰਦਾ ਸਾਰੇ ਨੂੰ ਵੀਡੀਓ ਦੇਖ ਕੇ ਬਹੁਤ ਵਧੀਆ ਲੱਗੇਗਾ, ਬਹੁਤ ਧੰਨਵਾਦ ਕਰਨਗੇ। ਤੋ ਮੈਂ ਆਪਣਾ ਵੀ ਸ਼ਾਰਟ ਦਿਖਾਣਾ ਚਾਹਨਾ। ਤੋ ਸਾਰੇ ਇਸ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਕਰਕੇ ਜ਼ਰੂਰ ਸ਼ੇਅਰ ਕਰਿਓ। ਤੋ ਸਭ ਭੈਣ ਭਾਈਆਂ ਨੂੰ ਜੈ ਮਸੀਹ ਕੀ। Thank you.